ਆਪਣੇ ਘਰ ਨੂੰ ਅੱਗ ਲਾ ਕੇ ਕੀਤਾ ਹੈ। ਸੋ ਆਓ, ਪਹਿਲਾ ਉਹ ਸਿੱਖ ਭਾਈ ਮੱਖਣ ਸ਼ਾਹ ਲੁਬਾਣਾ, ਉਹਦੇ ਜੀਵਨ ਵਿੱਚੋਂ ਆਪਾਂ ਵਿਚਾਰੀਏ। ਪਿਛੋਕੜ ਜਿਹੜਾ ਹੈ ਗੁਰੂ ਨਾਨਕ ਸਾਹਿਬ ਤੋਂ ਜੁੜਿਆ ਹੋਇਆ ਹੈ। ਇਸ ਕਰਕੇ ਤਕਰੀਬਨ ਜਿੰਨੇ ਵੀ ਕੁਰਬਾਨੀਆਂ ਦੇਣ ਵਾਲੇ ਆ, ਸੇਵਾ ਕਰਨ ਵਾਲੇ ਆ, ਉਹਨਾਂ ਗੁਰੂ ਘਰ ਦੀ ਸੇਵਾ ਜਿੰਦ ਤਲੀ ਤੇ ਟਿਕਾ ਕੇ ਕੀਤੀ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਆਓ ਵਿਚਾਰ ਸਕੀਏ। ਆਪ ਸੰਗਤ ਬਖਸ਼ੋ ਅਸੀਸ, ਬਾ ਅਦਬ ਬਾ ਸਤਕਾਰ ਸਾਹਿਬਾਂ ਨੂੰ ਚੁਕਾਓ ਸੀਸ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਸ਼ਮੀਰ ਸੂਬੇ ਦੇ ਅੰਦਰ ਜ਼ਿਲ੍ਹਾ ਮੁਜ਼ੱਫਰਗੜ੍ਹ, ਮੁਜ਼ੱਫਰਾਬਾਦ, ਮੁਜ਼ੱਫਰਾਬਾਦ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਹੈ ਜਿਹਨੂੰ ਟਾਂਡਾ ਵੀ ਕਹਿੰਦੇ ਆ, ਖਾਂਡਾ ਵੀ ਕਹਿੰਦੇ। ਇੱਥੋਂ ਦਾ ਵਸਨੀਕ ਹੈ ਭਾਈ ਸੌਣ। ਭਾਈ ਸੌਣ ਦੇ ਘਰ, ਕਿਉਂਕਿ ਕਸ਼ਮੀਰ ਦੇ ਜ਼ਿਲ੍ਹਾ ਮੁਜ਼ੱਫਰਾਬਾਦ ਦੇ ਨਾਇਕ ਨੇ ਭਾਈ ਸੋਹਣ ਜੀ, ਤੇ ਭਾਈ ਸੋਹਣ ਜੀ ਨਾਇਕ ਹੋਣ ਕਰਕੇ ਬਹੁਤ ਅਸਰ ਰਸੂਖ ਹੈ ਕਸ਼ਮੀਰ ਦੇ ਅੰਦਰ। ਇਹਨਾਂ ਦੇ ਘਰ ਦੇ ਅੰਦਰ ਪੁੱਤਰ ਪੈਦਾ ਹੁੰਦਾ ਜਿਹਦਾ ਨਾਮ ਹੈ ਭਾਈ ਬੌੜ। ਭਾਈ ਬੋੜ ਦਾ ਜਨਮ ਹੁੰਦਾ ਹੈ ਤੇ ਭਾਈ ਬੋੜ ਦੇ ਘਰ ਦੇ ਅੰਦਰ ਪੁੱਤਰ ਪੈਦਾ ਹੁੰਦਾ ਹੈ ਜਿਹਦਾ ਨਾਮ ਹੈ ਭਾਈ ਬਿੰਨਾ। ਭਾਈ ਬਿੰਨੇ ਦੇ ਘਰ ਪੁੱਤਰ ਪੈਦਾ ਹੁੰਦਾ ਹੈ ਜਿਹਦਾ ਨਾਮ ਹੈ ਭਾਈ ਅਰਬੇ। ਭਾਈ ਅਰਬੇ ਦੇ ਘਰ ਪੁੱਤਰ ਪੈਦਾ ਹੁੰਦਾ ਜਿਹਦਾ ਨਾਮ ਹੈ ਭਾਈ ਦਾਸੇ ਸ਼ਾਹ। ਭਾਈ ਦਾਸੇ ਸ਼ਾਹ ਦੇ ਘਰ ਪੁੱਤਰ ਪੈਦਾ ਹੁੰਦਾ ਹੈ ਜਿਹਦਾ ਨਾਮ ਹੈ ਭਾਈ ਮੱਖਣ ਸ਼ਾਹ ਲੁਬਾਣਾ। ਇਹਨੂੰ ਭੱਟ ਬਈਆਂ ਦੇ ਅੰਦਰ ਲਿਖਿਆ।
ਭਾਈ ਮੱਖਣ ਸ਼ਾਹ ਲੁਬਾਣਾ ਭਾਈ ਦਾਸੇ ਸ਼ਾਹ ਦੇ ਘਰ ਪੈਦਾ ਹੁੰਦਾ ਹੈ। ਭੱਟ ਬਈ ਬਿੰਜਨ ਤੋਮਰ ਦੇ ਅੰਦਰ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਮੱਖਣ ਸ਼ਾਹ ਪੁੱਤਰ ਦਾਸੇ ਕਾ, ਪੁੱਤਰਾ ਅਰਬੇ ਕਾ, ਪੜਪੋਤਾ ਬਿੰਨੇ ਕਾ, ਵੰਸ਼ ਬੋੜੂ ਕੀ। ਭੱਟ ਬਈ ਬਿੰਜਨ ਪਰਮਾਰ ਦੇ ਅੰਦਰ ਇਹਦਾ ਜ਼ਿਕਰ ਕੀਤਾ ਗਿਆ ਭੱਟਾਂ ਵੱਲੋਂ। ਮੱਖਣ ਸ਼ਾਹ ਪੁੱਤਰ ਦਾਸੇ ਕਾ, ਪੁੱਤਰਾ ਅਰਬੇ ਕਾ, ਪੜਪੋਤਾ ਬਿੰਨੇ ਕਾ, ਵੰਸ਼ ਬੋੜੂ ਸ਼ਾਹ ਕੀ। ਭਾਵ ਕੀ ਬਾਬਾ ਸੋਹਣ ਦਾ ਜ਼ਿਕਰ ਨਹੀਂ ਕੀਤਾ ਇਹਨਾਂ ਨੇ, ਬੋੜੂ ਸ਼ਾਹ ਜਿਹੜਾ ਹੈ ਇਹਨਾਂ ਦੀ ਵੰਸ਼ ਵਿੱਚੋਂ ਉਹਨਾਂ ਦਾ ਜ਼ਿਕਰ ਕੀਤਾ। ਬਾਬਾ ਸੋਹਣ ਤੋਂ ਬਾਅਦ ਜਿਹੜੇ ਹੋਏ ਆ ਬੋੜੂ ਸ਼ਾਹ ਜੀ। ਕਿਉਂਕਿ ਲੁਬਾਣਾ ਸ਼ਬਦ ਜਿਹੜਾ ਨਾ, ਇਹਦੇ ਵਿਦਵਾਨਾਂ ਨੇ ਅਰਥ ਕੀਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਸੋਮੀਨਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਜਦੋਂ ਪ੍ਰਕਾਸ਼ ਪੁਰਬ ਸੀ ਉਸ ਸਮੇਂ ਇੱਕ ਸੋਮੀਨਰ ਲਿਖਿਆ ਗਿਆ, ਉਹਦੇ ਵਿੱਚ ਬੜੇ ਵਿਦਵਾਨਾਂ ਨੇ ਲੇਖ ਲਿਖੇ ਆ। ਐਸਜੀਪੀਸੀ ਵੱਲੋਂ ਉਹ ਛਾਪਿਆ ਗਿਆ ਸੋਮੀਨਰ, ਕਿਉਂਕਿ ਅਸੀਂ ਬਹੁਤੀ ਨਿੰਦਿਆ ਤੇ ਕਰਨ ਲੱਗਦੇ ਆ ਲੱਗ ਜਾਂਦੇ ਆ, ਚੰਗੀਆਂ ਚੀਜ਼ਾਂ ਨੂੰ ਅਸੀਂ ਪੜ੍ਹਦੇ ਨਹੀਂ। ਸਿਰਫ ਸਾਡੇ ਕੋਲ ਨਿੰਦਿਆ ਵਾਲਾ ਕੀ ਪਾਠ ਹੈਗਾ। ਖੈਰ ਮੈਂ ਇੱਧਰ ਨਹੀਂ ਜਾਣਾ। ਉਸ ਸੋਮੀਨਰ ਵਿੱਚ ਲੇਖ ਲਿਖ ਲਿਖ ਗਏ ਅਲੱਗ-ਅਲੱਗ। ਇੱਕ ਭਾਈ ਮੱਖਣ ਸ਼ਾਹ ਦੇ ਉੱਪਰ ਜਿਹੜਾ ਲੇਖ ਲਿਖਿਆ ਉਹ ਸਰਦਾਰ ਸਮਰਜੀਤ ਸਿੰਘ ਹੋਰਾਂ ਨੇ ਲਿਖਿਆ। ਉਸ ਸੋਮੀਨਰ ਦੇ ਅੰਦਰ ਉਹ ਲਿਖਦੇ ਆ, ਵਿਦਵਾਨਾਂ ਨੇ ਲੁਬਾਣੇ ਸ਼ਬਦ ਦੇ ਅਰਥ ਕੀਤੇ ਆ, ਕਿਉਂਕਿ ਭਾਰਤ ਇੱਕ ਲੰਮੇ ਸਮੇਂ ਤੋਂ ਵਪਾਰਕ ਦੇਸ਼ ਰਿਹਾ ਤੇ ਇਸ ਵਪਾਰ ਦੀ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਜੇ ਨਾਮ ਕਹਿ ਲਈਏ ਤੇ ਲੁਬਾਣਾ ਭਾਈਚਾਰੇ ਦਾ ਹੈ। ਸਭ ਤੋਂ ਵੱਡਾ ਨਾਮ ਵਪਾਰ ਦੇ ਵਿੱਚ, ਵਪਾਰੀਕਰਨ ਵਿੱਚ ਲੁਬਾਣੇ ਭਾਈਚਾਰੇ।
ਉਹਨਾਂ ਸਮਿਆਂ ਦੇ ਅੰਦਰ ਇਹ ਲੁਬਾਣਾ ਸ਼ਬਦ ਕਿਵੇਂ ਬਣਿਆ? ਕਿਉਂਕਿ ਇਹਨਾਂ ਦੇ ਪੁਰਖੇ ਲੂਣ ਵੇਚਣ ਦਾ ਕੰਮ ਕਰਦੇ ਸੀ। ਇਹ ਦੋ ਸ਼ਬਦ ਨੇ, ਲੂਣ ਤੇ ਬਾਣਾ। ਇੱਥੋਂ ਬਣਿਆ ਲੂ ਬਾਣਾ। ਆਪਾਂ ਲਬਾਣਾ ਵੀ ਕਹੇ, ਤਿੰਨ ਚਾਰ ਨਾਂ ਲੈ ਜਾਂਦੇ ਆ, ਲੂ ਬਾਣਾ, ਲ ਬਾਣਾ, ਲੰਬਾਣਾ, ਤਿੰਨ ਚਾਰ ਨਾਵਾਂ ਨਾਲ ਇਹਨਾਂ ਨੂੰ ਪੁਕਾਰਿਆ ਜਾਂਦਾ। ਪਰ ਲੁਬਾਣਾ ਸ਼ਬਦ ਬਣਿਆ ਕਿਵੇਂ? ਕਿਉਂਕਿ ਕੰਮਾਂ ਤੋਂ ਇਹ ਜਾਤਾਂ ਪੈ ਗਈਆਂ। ਚੰਮ ਕੁੱਟਣ ਵਾਲੇ ਨੂੰ ਚਮਾਰ ਕਹਿ ਦਿੱਤਾ, ਲੋਹਾ ਕੁੱਟਣ ਵਾਲੇ ਨੂੰ ਲੋਹਾਰ ਕਹਿ ਦਿੱਤਾ, ਭਾਂਡੇ ਵੇਚਣ ਵਾਲੇ ਨੂੰ ਠਠਿਆਰ ਕਹਿ ਦਿੱਤਾ, ਭਾਂਡੇ ਬਣਾਉਣ ਵਾਲੇ ਨੂੰ ਘੁਮਿਆਰ ਕਹਿ ਦਿੱਤਾ। ਕੰਮਾਂ ਤੋਂ ਜਾਤਾਂ ਬਣ ਗਈਆਂ। ਹੁਣ ਇਹ ਕੋਈ ਲੁਬਾਣਾ ਜਾਤ ਨਹੀਂ ਸੀ, ਇਹਨਾਂ ਦਾ ਕੰਮ ਸੀ ਲੂਣ ਦਾ ਵਪਾਰ ਕਰਨਾ। ਕੱਲਾ ਲੂਣ ਦਾ ਹੀ ਵਪਾਰ ਨਹੀਂ ਸਨ ਕਰਦੇ, ਹੋਰ ਬਹੁਤ ਜ਼ਿਆਦਾ ਵਪਾਰੀਕਰਨ ਇਹਨਾਂ ਨੇ ਕੀਤਾ। ਇਸ ਲਈ ਇਸ ਕੌਮ ਨੂੰ ਲੁਬਾਣਾ ਕਿਹਾ ਜਾਂਦਾ ਹੈ, ਕਿਉਂਕਿ ਇਹਨਾਂ ਦੇ ਪੁਰਖੇ ਲੂਣ ਵੇਚਣ ਦਾ ਕੰਮ ਕਰਦੇ ਸਨ, ਵਪਾਰੀ ਸੀ, ਤੇ ਛੋਟੇ ਮੋਟੇ ਨਹੀਂ, ਬੜੇ ਵੱਡੇ ਵਪਾਰੀ ਸਨ। ਯਰਾਕੰਦ, ਸ਼੍ਰੀਲੰਕਾ, ਗੁਜਰਾਤ, ਯਾਨੀ ਕਿ ਵੱਡੇ ਵੱਡੀਆਂ ਸਟੇਟਾਂ ਤੇ ਇਹਨਾਂ ਦਾ ਵਪਾਰ ਉਸ ਸਮੇਂ ਹੁੰਦਾ ਸੀ। ਤੇ ਸੌ ਤੋਂ ਵੱਧ ਊਠ ਲੈ ਕੇ, ਬੈਲ ਲੈ ਕੇ, ਗੱਡੀਆਂ ਲੈ ਕੇ ਇਹ ਨਿਕਲਦੇ ਸਨ। ਇਹਨਾਂ ਦਾ ਜਿਹੜਾ ਕਾਫਲਾ ਹੁੰਦਾ ਸੀ, ਉਸ ਕਾਫਲੇ ਨੂੰ ਟਾਂਡਾ ਕਹਿੰਦੇ ਸਨ। ਕਸ਼ਮੀਰ ਵਿੱਚ ਇਹਨਾਂ ਦਾ ਮੁਜ਼ੱਫਰਾਬਾਦ ਜ਼ਿਲ੍ਹੇ ਤੋਂ ਅਠਾਈ ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ, ਜਿਸ ਪਿੰਡ ਨੂੰ ਖਾਂਡਾ ਕਹਿੰਦੇ ਆ। ਤੇ ਇਹਨਾਂ ਦਾ ਗੱਡੇ ਲੱਦ ਕੇ ਝੁੰਡ ਵਪਾਰ ਕਰਨ ਦੇ ਲਈ ਜਿੱਧਰਲੇ ਪਾਸੇ ਨੂੰ ਜਾਂਦਾ, ਇੱਕ ਥਾਂ ਤੇ ਜਦੋਂ ਇਹ ਡੇਰਾ ਲਾ ਲੈਂਦੇ, ਉਸ ਡੇਰੇ ਨੂੰ ਇਹ ਟਾਂਡਾ ਕਹਿ ਦਿੰਦੇ। ਇਸੇ ਕਰਕੇ ਖਾਂਡਾ ਨਗਰ ਨੂੰ ਮੋਟਾ ਟਾਂਡਾ ਵੀ ਕਿਹਾ ਜਾਂਦਾ। ਉਹਦਾ ਕਾਰਨ ਇਹ ਹੈ ਕਿ ਉਸ ਮੋਟੇ ਟਾਂਡੇ ਦਾ ਨਾਮ ਕਿਉਂ ਮੋਟਾ ਟਾਂਡਾ ਕਿਹਾ ਜਾਂਦਾ? ਕਿਉਂਕਿ ਉੱਥੇ ਮੋਟੇ ਵਪਾਰੀ ਰਹਿੰਦੇ ਆ। ਭਾਈ ਮੱਖਣ ਸ਼ਾਹ ਲੁਬਾਣੇ ਦੇ ਪੁਰਖੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਵਪਾਰ ਕੀਤਾ। ਸਤਿਗੁਰੂ ਦੀ ਕਿਰਪਾ ਦੇ ਸਦਕਾ ਇਹਨਾਂ ਨੇ ਬਹੁਤ ਜ਼ਿਆਦਾ ਵਪਾਰ ਕੀਤਾ। ਗੁਰੂ ਘਰ ਦੀ ਕਿਰਪਾ ਕਿਵੇਂ ਵਰਤਦੀ ਹੈ ਭਾਈ ਮੱਖਣ ਸ਼ਾਹ ਦੇ ਪਰਿਵਾਰ ਉੱਪਰ?
ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਦਾਸੀਆਂ ਦੇ ਵਕਤ ਕਸ਼ਮੀਰ ਮਟਨ ਦੀ ਧਰਤੀ ਤੇ ਗਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਪ੍ਰਚਾਰ ਕਰਦੇ ਹੋਏ ਮਟਨ ਦੀ ਧਰਤੀ ਤੇ ਗਏ। ਮਟਨ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਮਿਲਾਪ ਬ੍ਰਹਮਦਾਸ ਨਾਲ ਹੋਇਆ। ਬ੍ਰਹਮਦਾਸ ਉਹ ਜਿਹਨੂੰ ਸਤਿਗੁਰਾਂ ਨੇ ਉਪਦੇਸ਼ ਦਿੱਤਾ ਸੀ, ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ, ਸਾਥ ਮਟਨ ਦਾ ਵਸਨੀਕ। ਮਟਨ ਦੀ ਧਰਤੀ ਤੇ ਹੀ ਉਹਨਾਂ ਦਾ ਪੜਪੋਤਾ ਰਹਿੰਦਾ ਹੈ, ਕਿਉਂਕਿ ਪੜਦਾਦਾ ਲੱਗਦਾ। ਬ੍ਰਹਮਦਾਸ ਦਾ ਪੜਪੋਤਾ ਜਿਹਦਾ ਨਾਮ ਹੈ ਕਿਰਪਾ ਰਾਮ ਦੱਤ, ਜਿਹੜਾ ਕਸ਼ਮੀਰੀ ਪੰਡਤਾਂ ਨਾਲ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕੋਲ ਆਇਆ ਸੀ ਫਰਿਆਦ ਲੈ ਕੇ। ਸੁਣਿਓ ਪਿਛੋਕੜ ਕਿੱਦਾਂ ਜੁੜਿਆ। ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਗਏ, ਉਸ ਵਕਤ ਇੱਥੋਂ ਦਾ ਜਿਹੜਾ ਵਪਾਰੀਕਰਨ ਸੀ ਜਾਂ ਸਭ ਤੋਂ ਵੱਡਾ ਜਿਹੜਾ ਵਪਾਰੀ ਸੀ, ਉਹ ਮੱਖਣ ਸ਼ਾਹ ਲੁਬਾਣੇ ਦੇ ਪਰਿਵਾਰ ਵਿੱਚੋਂ ਇਹਨਾਂ ਦੇ ਪੜਦਾਦਾ ਜੀ ਭਾਈ ਬਿੰਨਾ, ਉਹਨਾਂ ਦਾ ਮਿਲਾਪ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨਾਲ ਹੋਇਆ। ਮੱਖਣ ਸ਼ਾਹ ਲੁਬਾਣੇ ਦੇ ਪੜਦਾਦੇ ਦਾ, ਭਾਈ ਬਿੰਨੇ ਦਾ। ਮੱਖਣ ਸ਼ਾਹ ਪੁੱਤਰ ਦਾਸੇ ਕਾ, ਪੋਤਰਾ ਅਰਬੇ ਕਾ, ਪੜਪੋਤਾ ਬਿੰਨੇ ਕਾ, ਵੰਸ਼ ਬੋੜੂ ਕੀ। ਭਾਈ ਬਿੰਨਾ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਮਿਲਿਆ ਮਟਨ ਦੀ ਧਰਤੀ ਕਸ਼ਮੀਰ। ਉਸ ਵਕਤ ਭਾਈ ਬਿੰਨਾ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਮੁਰੀਦ ਬਣ ਗਏ, ਆਸ਼ਿਕ ਹੋ ਗਏ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਤੇ ਉਹ ਵਪਾਰੀ ਸੀ, ਬਹੁਤ ਜ਼ਿਆਦਾ ਵਪਾਰ ਸੀ ਉਹਨਾਂ ਦਾ, ਗੱਡੇ ਭਰ ਕੇ ਜਾਂਦੇ ਸਨ ਲੱਦ ਕੇ ਸਾਜੋ ਸਮਾਨ ਦੇ, ਦੂਰ ਦੂਰ ਤੱਕ ਜਿਹੜਾ ਕਿ ਸ਼੍ਰੀਲੰਕਾ ਤੱਕ ਵਪਾਰ ਚੱਲਦਾ ਸੀ। ਤੁਸੀਂ ਇਹ ਸੋਚੋ ਕਿ ਉਸ ਸਮੇਂ ਦੇ ਅੰਦਰ ਕਿੱਡੇ ਵੱਡੇ ਅਮੀਰ ਯਾਦੇ ਹੋਣਗੇ ਮੱਖਣ ਸ਼ਾਹ ਲੁਬਾਣੇ ਦੇ ਪੁਰਖੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵਕਤ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੇਖਿਆ ਕਿ ਕਿਉਂਕਿ ਜਿਹੜਾ ਬੰਦਾ ਹਿਸਾਬ ਕਿਤਾਬ ਤੇ ਪੜ੍ਹਿਆ ਲਿਖਿਆ ਹੋਵੇ, ਪ੍ਰਚਾਰ ਵੀ ਉਹੀ ਕਰ ਸਕਦਾ ਹੈ ਤੇ ਪ੍ਰਚਾਰ ਦੀ ਗੱਲ ਵੀ ਉਹੀ ਕਰ ਸਕਦਾ। ਜਿਹਨੇ ਪੜ੍ਹਨਾ ਨਹੀਂ, ਉਹ ਸਿਰਫ ਮਾਫ ਕਰਨਾ, ਉਹ ਪੈਸਿਆਂ ਤੱਕ ਡਿਪੈਂਡ ਹੁੰਦਾ ਹੈ, ਰੁਪਈਏ ਪੈਸੇ ਤੱਕ। ਉਹਨੂੰ ਕੀ ਲੋੜ ਹੈ ਗਿਆਨ ਵੰਡਣ ਦੀ, ਗਿਆਨ ਦੇਣ ਦੀ, ਗਿਆਨ ਇਕੱਤਰ ਕਰਨ ਦੀ, ਗਿਆਨ ਇਕੱਠਾ ਕਰਨ ਦੀ, ਕਿਉਂਕਿ ਉਹਦਾ ਤੋਰੀ ਫੁਰਕਾ ਚੱਲ ਰਿਹਾ, ਉਹਨੂੰ ਲੋੜ ਨਹੀਂ। ਰਾਤਾਂ ਜਾਗ ਕੇ ਉਹ ਪੜ੍ਹੇਗਾ ਜਿਹਨੇ ਕੁਛ ਪਾਣਾ ਹੈ, ਜਿਹਨੇ ਕੁਛ ਦੇਣਾ ਹੈ, ਦੂਜਾ ਨਹੀਂ। ਨਹੀਂ ਤੇ ਰਾਤ ਦੇ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਬੈਠ ਕੇ ਮੈਨੂੰ ਵੀ ਪੜ੍ਹਨ ਦੀ ਲੋੜ ਕੋਈ ਨਹੀਂ, ਮਾਫ ਕਰਨਾ। ਆਦਤ ਹੈ ਵੀ ਜਿੱਥੇ ਆਪਾਂ ਨੂੰ ਨੌਲੇਜ ਹੋਵੇ, ਉੱਥੇ ਆਪਾਂ ਸੰਗਤ ਨੂੰ ਵੀ ਉਹਦਾ ਵੰਡ ਸਕੀਏ। ਕਹਿੰਦੇ ਕਿ ਰੋਸ਼ਨੇ ਚਿਰਾਗ ਹੈ ਦਿਮਾਗ ਬਿੰਨਾ ਜੀ ਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪਹਿਲੀ ਨਜ਼ਰ 'ਚ ਹੀ ਬੰਦੇ ਨੂੰ ਵੇਖ ਲੈਂਦੇ ਸਨ, ਤੱਕ ਲੈਂਦੇ ਸਨ। ਤੇ ਗੁਰੂ ਨਾਨਕ ਦੇ ਘਰ ਦਾ ਮੁਰੀਦ ਬਣ ਗਿਆ ਮੱਖਣ ਸ਼ਾਹ ਦਾ ਪੜਦਾਦਾ ਭਾਈ ਬਿੰਨਾ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਸਿੱਖੀ ਦੀ ਦਾਤ ਮੰਗੀ ਕਿ ਸਤਿਗੁਰੂ ਕਿਰਪਾ ਕਰੋ, ਸਾਡੀ ਝੋਲੀ 'ਚ ਸਿੱਖੀ ਦੀ ਦਾਤ ਪਾ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਿੱਖੀ ਦੀ ਦਾਤ ਝੋਲੀ ਵਿੱਚ ਪਾਈ ਹੈ, ਕਿਉਂਕਿ ਕਈ ਬਜ਼ੁਰਗਾਂ ਨੇ ਦਾਤ ਝੋਲੀਆਂ ਅੱਡ ਅੱਡ ਕੇ ਮੰਗੀ। ਭਾਵੇਂ ਕਿ ਹੁਣ ਦੇ ਜਵਾਕ ਸਾਡੇ ਨਹੀਂ ਇਸ ਗੱਲ ਨੂੰ ਸਮਝਦੇ, ਮੈਂ ਉਧਰ ਨਾ ਜਾਵਾਂ। ਭਾਈ ਬਿੰਨੇ ਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਵੇਖੋ ਕਿੱਡੀ ਵੱਡੀ ਦਾਤ ਝੋਲੀ 'ਚ ਪਾਈ। ਭਾਈ ਬਿੰਨੇ ਨੂੰ ਕਸ਼ਮੀਰ ਦਾ ਮਟਣ ਦਾ ਪ੍ਰਚਾਰਕ ਬਣਾਇਆ ਜੀ ਗੁਰੂ ਨਾਨਕ ਸਾਹਿਬ ਨੇ। ਸਰਦਾਰ ਸਿਮਰਜੀਤ ਸਿੰਘ ਲਿਖਦੇ, ਇਹ ਰਾਈਟਰ ਹੈ। ਉਹ ਕਹਿੰਦੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਭਾਈ ਬਿੰਨੇ ਨੂੰ ਕਸ਼ਮੀਰ ਦੀ ਧਰਤੀ ਦੇ ਉੱਪਰ ਇੱਥੋਂ ਦਾ ਪ੍ਰਚਾਰਕ ਥਾਪਿਆ। ਇੱਕ ਭਾਈ ਬਿੰਨੇ ਨੂੰ ਤੇ ਇੱਕ ਹੋਰ ਸਿੱਖ ਸੀ ਇਹਨਾਂ ਦੇ ਨਾਲ। ਇਹਨਾਂ ਦੋਵਾਂ ਨੂੰ ਭਾਈ ਮੱਖਣ ਸ਼ਾਹ ਲੁਬਾਣੇ ਦੇ ਪੜਦਾਦੇ, ਕਿਉਂਕਿ ਵਪਾਰ।